ਸਤਿ ਸ੍ਰੀ ਅਕਾਲ ਜੀ। ਅੰਬ ਲੱਗੇ ਹੋਏ ਨੇ, ਪਰ ਤੂਫਾਨ ਕਰਕੇ ਕਾਫੀ ਅੰਬ ਝੜ ਗਏ, ਇਸ ਲਈ ਅੰਬ ਦਾ ਅਚਾਰ ਪਾਇਆ ਤਾ। ਹੁਣ ਤਾਂ ਰੋਜ਼ ਹੀ ਹਵਾ ਚੱਲੀ ਜਾਂਦੀ ਆ, ਜਿਹਦੇ ਨਾਲ ਅੰਬੀਆਂ ਝੜੀ ਜਾਂਦੀਆਂ ਏ। ਇਹ ਅੰਬ ਗਿਰੇ ਹੋਏ ਤੇ ਸਾਰੇ, ਇਹ ਧੋ ਕੇ ਹੁਣ ਸਾਫ਼ ਕਰ ਲਏ। ਜਿਹੜੇ ਟੁੱਟੇ ਹੋਏ ਨੇ ਇਹ ਅਲੱਗ ਕਰ ਲੈਣੇ, ਜਿਹੜੇ ਸਾਫ਼-ਸਾਫ਼ ਨੇ ਇਹਨਾਂ ਦਾ ਅਚਾਰ ਪਾਉਣਾ ਹੈ। ਅੰਬ ਦਾ ਪਾਉਂਦੇ ਆ ਜੀ, ਨਾਲੇ ਤੁਹਾਨੂੰ ਦਿਖਾਉਂਦੇ ਆ। ਇਹ ਕਾਫੀ ਫੁੱਟੇ ਹੋਣੇ ਕਰਕੇ ਫਿਰ ਇਹਨੂੰ ਕੱਟ ਕੇ ਥੋੜ੍ਹਾ ਜਿਹਾ ਪਾਇਆ ਹੈ ਅਤੇ ਇੱਦਾਂ ਵੱਢ ਕੇ ਪਾ ਲਿਆ। ਜਿਹੜਾ ਗੁਠਲੀ ਵਾਲਾ ਅੰਬ ਦਾ ਅਚਾਰ ਕਹਿੰਦੇ ਹੁੰਦੇ ਆ ਜੀ, ਉਹ ਪਾਇਆ ਹੈ। ਇੱਦਾਂ ਪਹਿਲਾਂ ਇਹਨੂੰ ਉਹ ਕਰਨਾ ਹੈ ਵੀ ਉੱਪਰ ਤੋਂ ਛਿੱਲ ਕੇ, ਫਿਰ ਆਹ ਹੁੰਦਾ ਦਾਤ ਹੁੰਦਾ ਇਹ, ਇਹਦੇ ਨਾਲ ਇਹ ਕੱਟੀ ਜਾਣਾ ਆਪਾਂ ਨੇ, ਵਿੱਚੋਂ ਗੁਠਲੀ ਕੱਢ ਦੇਣੀ।
ਜਾ ਪੁੱਤ, ਤੂੰ ਨਿਬੇੜ ਲੈ।
ਫਿਰ 2 ਦਿਨ ਨਮਕ ਪਾ ਕੇ ਰੱਖਣਾ ਹੈ। ਨਮਕ ਪਾ ਕੇ ਫਿਰ ਇਹਦਾ ਪਾਣੀ ਕੱਢੀ ਜਾਣਾ। ਦੋ ਦੋ ਵਾਰੀ ਜ਼ਰੂਰ ਕੱਢਿਓ, ਫਿਰ ਅੰਬ ਦਾ ਅਚਾਰ ਖਰਾਬ ਨਹੀਂ ਹੁੰਦਾ। ਉਸ ਤੋਂ ਬਾਅਦ 2 ਦਿਨਾਂ ਬਾਅਦ ਫਿਰ ਆਪਾਂ ਨੇ ਇਹਦੇ 'ਚ ਮਸਾਲੇ ਰਲਾਉਣੇ ਆ। ਹੁਣ ਜੇ ਨਮਕ ਪਾ ਕੇ ਰੱਖਿਆ ਹੋਇਆ ਏ, ਜੇ ਇੱਕ ਬਾਲਟੀ ਆਪਾਂ ਨੇ ਅੰਬ ਕੱਟਿਆ ਤਾਂ ਇੱਕ ਥੈਲੀ ਨਮਕ ਦੀ ਪੈ ਜਾਣੀ ਇਹਦੇ ਵਿੱਚ, ਕਿਉਂਕਿ ਨਮਕ ਨੇ ਪਾਣੀ ਬਾਹਰ ਕੱਢਣਾ ਹੈ। ਇਹ ਦੂਜੀ ਤਰ੍ਹਾਂ ਕੱਟ ਕੇ ਚਾਕੂ ਨਾਲ ਪਾਇਆ ਤਾਂ ਥੋੜ੍ਹਾ ਜਿਹਾ। ਇਹ ਬਹੁਤ ਕਾਫੀ ਉਹ ਖਰਾਬ ਹੋ ਗਏ, ਨਹੀਂ ਤੇ ਅਚਾਰ ਕਾਫੀ ਪੈ ਜਾਣਾ ਤਾਂ, ਕਿਉਂਕਿ ਤੂਫਾਨ ਕਰਕੇ ਨੀਚੇ ਡਿੱਗ ਗਈਆਂ, ਉਹਦੇ ਨਾਲ ਇਹ ਫੁੱਟ ਗਈਆਂ ਜੀ। ਹੁਣ ਦੇਖ ਲਓ, 2 ਦਿਨ ਬਾਅਦ ਇਹਦਾ ਰੰਗ ਦੇਖ ਲਓ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਰਲਾਵਾਂਗੇ। ਪਾਣੀ ਆਪਾਂ ਨੇ ਨਿਚੋੜਤਾ ਜੀ ਸਾਰਾ। ਜੋ ਆਪਣੇ ਆਮ ਮਸਾਲੇ ਹੁੰਦੇ ਆ, ਜੀਰਾ, ਮੇਥੇ, ਪਾਈਆ ਪਾਈਆ ਕੁ ਪੈ ਜੂਗਾ, ਕਿਉਂਕਿ ਇੱਕ ਬਾਲਟੀ ਸੀ ਨਾ, ਪਾਈਆ ਆਪਾਂ ਨੇ ਮਿਣ ਕੇ ਪਾ ਲੈਣਾ ਜੀ। ਉੱਦਾਂ ਵੀ ਹੱਥਾਂ ਨਾਲ ਇਹ ਹਿਸਾਬ ਸੀ, ਇਹ ਇੱਦਾਂ ਹੀ ਪਾਏ ਸੀਗੇ। ਹਲਦੀ, ਨੂਣ, ਮਿਰਚ, ਮਸਾਲਾ ਤਾਂ ਨਹੀਂ ਪੈਂਦਾ ਜੀ। ਮੇਥੇ, ਜੀਰਾ, ਇਹ ਚੀਜ਼ਾਂ ਪੈਂਦੀਆਂ ਨੇ ਅਤੇ ਤੇਲ। ਤੇਲ ਆਪਾਂ ਕੋਸਾ ਕਰ ਲੈਣਾ, ਕਾੜ੍ਹ ਲੈਣਾ ਜੀ, ਫਿਰ ਉਸਨੂੰ ਠੰਡਾ ਕਰਕੇ ਪਾਉਣਾ ਇਹਦੇ ਵਿੱਚ। ਅਚਾਰ ਦਾ ਮਸਾਲਾ ਵੀ ਪਾ ਸਕਦੇ ਹਾਂ, ਕਿਉਂਕਿ ਇਹ ਦੂਜੀ ਤਰ੍ਹਾਂ ਸੀ ਨਾ ਵੀ ਆਪਾਂ ਨੇ ਭੰਨ ਹੋ ਗਿਆ ਸੀ ਅੰਬੀਆਂ, ਵੀ ਖਰਾਬ ਹੋਣੇ ਦੇ ਡਰ ਕਰਕੇ ਇਹਦੇ ਵਿੱਚ ਆਪਾਂ ਮਸਾਲਾ ਪਾ ਸਕਦੇ ਹਾਂ, ਅਚਾਰ ਦਾ ਮਸਾਲਾ।